ਤੇ ਹਾਂਜੀ ਦੋਸਤੋ, ਹੁਣ ਪਹੁੰਚ ਚੁੱਕੇ ਆ ਜੀ ਜੈਨ ਮੰਦਿਰ ਦੇ ਕੋਲ ਤੇ ਬਿਲਕੁਲ ਆ ਦੇਖੋ ਜੀ ਜਿਹੜੀ ਹੈਗੀ ਆ 200 ਫੁੱਟੀ ਰੋਡ ਤੇ ਇੱਥੇ ਅੱਜ ਆਪਣਾ ਆਏ ਆ। ਇੱਥੇ ਆਏ ਕਿੱਥੇ ਆ ਜੀ? ਇੱਥੇ ਆਏ ਆ ਜੀ ਆਪਾਂ ਗੁਰੂ ਜੀ ਕੈਟਰਿੰਗ ਵਾਲਿਆਂ ਦੇ ਕੋਲ ਤੇ ਇੱਥੇ ਬਾਈ ਹੋਣਾ ਨੇ ਨਵਾਂ ਕੰਮ ਸਟਾਰਟ ਕੀਤਾ ਤੇ ਸੁੱਖੀ ਭਾਜੀ ਇਹਨਾਂ ਦੀ ਸਪੋਰਟ ਕਰ ਲਈ। ਤਿਆਰ ਬਰ ਤਿਆਰ ਨੇ। ਸਭ ਤੋਂ ਪਹਿਲਾਂ ਸੁੱਖੀ ਭਾਈ ਨਾਲ ਗੱਲ ਕਰਦੇ ਆ। ਸੁੱਖੀ ਭਾਜੀ, ਕੀ ਹਾਲ ਆ?
ਬਹੁਤ ਵਧੀਆ, ਤੁਸੀਂ ਸੁਣਾਓ?
ਅੱਛਾ, ਮੇਨ ਗੱਲ ਮੇਰੇ ਨਾਲ ਇੱਥੇ ਲਿਆਉਣ ਦਾ ਮੇਨ ਮਕਸਦ ਪਤਾ ਕੀ ਸੀ?
ਹਾਂਜੀ।
ਪਿਛਲੀ ਵੀਡੀਓ 'ਚ ਨਾ ਲੋਕਾਂ ਨੇ ਕਿੰਤੂ ਪਰੰਤੂ ਬੜੀ ਕਰਦੇ ਸੀ, ਥੋੜੇ ਜਿਹੇ ਬੰਦੇ, ਥੋੜੇ ਜਿਹੇ ਬੰਦੇ, 35 40 ਕੁ ਬੰਦੇ, ਉਹ ਕਹਿੰਦੇ ਸੀਗੇ ਵੀ ਕੋਈ ਹੋਰ ਕੰਮ ਕਰ ਲਾ, ਕੋਈ ਹੋਰ ਕੰਮ ਕਰ ਲਾ, ਆ ਬੱਕਰਾ ਛੱਡ ਦੇ, ਮੁਰਗਾ ਛੱਡ ਦੇ।
ਹਾਂ ਹਾਂ। ਹੂੰ, ਬਿਲਕੁਲ। ਹਾਂ ਹਾਂ,
ਆ ਲਾ ਭਾਈ, ਆ ਜਿਹੜਾ ਹੋਰ ਕੰਮ ਕਰ ਲਾ ਵਾਲਾ ਭਾਈ ਆ, ਉਹ ਆ ਗਿਆ ਆਪਣੇ ਕੋਲ।
ਬਿਲਕੁਲ।
ਕਿਉਂ ਸੁੱਖੀ ਭਾਜੀ? ਇਹ ਭਰਾ ਨੇ ਕੰਮ ਕੀਤਾ ਹੈ। ਭਾਈ ਦੇ ਕੋਲ ਹੈਗੇ ਰਾਜਮਾ ਚਾਵਲ, ਕੜੀ ਚਾਵਲ, ਛੋਲੇ ਚਾਵਲ, ਰੋਟੀ ਸਬਜ਼ੀ ਤੇ ਨਾਲ ਵੈਜ ਬਿਰਿਆਨੀ। ਬਾਈ ਕਹਿੰਦਾ ਨਾ ਮੈਂ ਮੁਰਗਾ ਖਾਵਾਂ ਤੇ ਨਾ ਮੈਂ ਕਿਸੇ ਨੂੰ ਖਵਾਵਾਂ। ਤੇ ਹੁਣ ਮੈਂ ਇਹ ਦੇਖਣਾ ਵੀ ਕਿੰਨੇ ਕੁ ਪੰਜਾਬੀ ਜਿਹੜੇ ਉੱਥੇ ਸਵਾਲ ਕਮੈਂਟ ਕਰਨ ਵਾਲੇ ਸੀ ਤੇ ਇਹ ਭਰਾ ਦੇ ਕੋਲ ਸਪੋਰਟ ਕਰਨ ਤੇ ਕਿੰਨੇ ਕੁ ਆਉਂਦੇ ਨੇ।
ਕਿੰਨੇ ਸਪੋਰਟ ਕਰਨਗੇ? ਹਾਂ, ਬਿਲਕੁਲ।
ਪਹਿਲਾਂ ਸਾਡਾ ਤਾਂ ਗੱਲ ਮੇਨ ਇਹੀ ਸੀ।
ਅਸੀਂ ਤੁਹਾਨੂੰ ਨਾਨ ਵੈਜ ਵੀ ਦਿਖਾਤਾ, ਹੁਣ ਅਸੀਂ ਵੈਜ ਦਿਖਾ ਰਹੇ ਹਾਂ ਕਿ ਜਿਹੜਾ ਲੋਕੀ ਜ਼ਿਆਦਾ ਸਪੋਰਟ ਕਰਦੇ ਆ।
ਹਾਂ, ਖਾਣੇ ਦਾ, ਹਾਂ, ਤੇ ਮਸਲਾ ਪੰਜਾਬੀਆਂ ਦੇ ਕੰਮ ਕਰਦਾ,
ਮਸਲਾ ਖਾਣੇ ਦਾ, ਮਸਲਾ ਰੋਜੀ ਰੋਟੀ ਦਾ, ਤੇ ਉਹ ਮਸਲੇ ਨੂੰ ਕੰਮ ਦਾ ਤੇ ਮਸਲਾ ਸਵਾਦ ਦਾ ਵੀ ਕਿਤੇ ਨਾ ਕਿਤੇ ਲੈ ਕੇ ਆ ਕਿ ਤੁਹਾਡੇ ਆਪਣੀ ਚੁਆਇਸ ਦਾ ਮਸਲਾ ਆ, अपन का ਚੁਆਇਸ का ਮਾਮਲਾ ਹੈ, ਹੈਨਾ?
ਬਿਲਕੁਲ ਚੁਆਇਸ ਦਾ ਮਸਲਾ ਹੈ। ਬਿਲਕੁਲ, ਕਿਸੇ ਵੀ ਕੰਮ ਨੂੰ ਧਰਮ ਨਾਲ ਨਾ ਜੋੜਿਆ ਜਾਵੇ ਤਾਂ ਜ਼ਿਆਦਾ ਚੰਗੀ ਗੱਲ ਆ, ਕਿਉਂਕਿ ਜੇ ਪੰਜਾਬੀ ਕੰਮ ਕਰਨ ਲੱਗਿਆ ਬਾਈ ਕਰ ਲੈਣ ਦੋ ਉਹਨਾਂ ਨੂੰ, ਉਹਨਾਂ ਨੂੰ ਵਿਚਾਰਿਆਂ ਨੂੰ ਕਰ ਲੈਣ ਦੋ, ਧਰਮ ਨਾਲ ਨਾ ਜੋੜੋ।
ਨਾ ਜੋੜਿਆ ਜਾਵੇ, ਬਿਲਕੁਲ। ਹਾਂ, ਕਰ ਲੈਣ ਦਿਓ, ਬਿਲਕੁਲ ਬਿਲਕੁਲ
ਤੇ ਆ ਜਾਓ ਹੁਣ ਸੁੱਖੀ ਭਾਜੀ, ਮਾੜਾ ਜਿਹਾ ਮਾਈਕ ਬਾਈ ਵਾਲੇ ਪਾਸੇ ਨੂੰ ਕਰ ਦਈਏ।
ਬਿਲਕੁਲ। ਆ ਜਾਓ ਜੀ।
ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਜੀ, ਮੇਰਾ ਨਾਮ ਮਨੋਜ ਅਰੋੜਾ।
ਮਨੋਜ ਅਰੋੜਾ। ਅਰੋੜਾ ਸਾਹਿਬ, ਕਿਆ ਬਾਤ ਹੈ।
ਹਾਂਜੀ।
ਤੇ ਤਾਈਓ ਵਾਜਬ ਅਰੋੜਾ ਸਾਹਿਬ, ਤੁਸੀਂ ਤਾਂ ਮੁਰਗਾ ਵਰਗਾ ਖਾਣਾ ਹੀ ਹੈ ਨਾ। ਕਿਆ ਬਾਤ ਹੈ ਜੀ। ਚਲੋ ਅੱਜ ਅਰੋੜਾ
ਨਹੀਂ
ਨਹੀਂ, ਇਹ ਕਿੱਥੋਂ ਲਿਖਿਆ ਕਿ ਰੋੜੇ
ਸਾਹਿਬ ਜੀ ਕੋਲ ਆਏ ਆ।
ਨਹੀਂ, ਇਹ ਨਾ, ਹਾਂਜੀ ਹਾਂ।
ਖਾਂਦੇ ਨਹੀਂ ਵੀ?
ਵੈਸੇ ਆਪਾਂ ਦੇਖੋ ਕਹਿਣ ਨੂੰ ਤਾਂ ਕਹਿ ਸਕਦੇ ਆ, ਪਰ ਆਪਾਂ ਖਾਂਦੇ ਨਹੀਂ ਜੀ। ਸ਼ੁਰੂ ਤੋਂ ਨਾ ਖਾਧਾ ਆਪਾਂ, ਨਾ ਹੀ ਖਾਣਾ।
ਅੱਛਾ, ਨਾ ਹੀ ਖਾਣਾ।
ਹਾਂ, ਆਪਾਂ ਨੂੰ ਚੰਗਾ ਹੀ ਨਹੀਂ ਲੱਗਦਾ ਜੀ। ਹਾਂ, ਕਈਆਂ ਨੂੰ ਚੰਗਾ ਲੱਗਦਾ, ਠੀਕ ਆ, ਖਾਈ ਜਾਣ ਜੀ, ਆਪਾਂ ਮਨਾ।
ਵਾਹ ਜੀ ਵਾਹ। ਚਲੋ ਜੀ, ਬਹੁਤ ਵਧੀਆ।
ਮੈਂ ਕਿਹਾ ਚੁਆਇਸ ਦਾ ਮਾਮਲਾ ਜੀ, ਚੁਆਇਸ।
ਦੇਖੋ ਜੀ, ਇਹ ਵਿਸ਼ਾ ਸਿਰਫ ਆਪਣੀ ਚੋਇਸ ਦਾ ਹੈ।
ਹਾਂਜੀ ਹਾਂਜੀ ਹਾਂ,
ਹਾਂ ਹਾਂ,
ਬਿਲਕੁਲ ਬਿਲਕੁਲ ਜੀ, ਹਾਂਜੀ।
ਮੈਨੂੰ ਚੰਗਾ ਲੱਗਦਾ ਮੈਂ ਖਾ ਰਿਹਾ, ਮੈਨੂੰ ਚੰਗਾ ਨਹੀਂ ਲੱਗ ਰਿਹਾ ਨਹੀਂ ਖਾ ਰਿਹਾ,
ਨਹੀਂ
ਨਹੀਂ ਖਾਣਾ, ਹਾਂਜੀ, ਬਿਲਕੁਲ ਜੀ,
ਹਨਾ?
ਖਾ ਰਹੇ, ਸਹੀ ਹੈ।
ਬਿਲਕੁਲ।
ਓਕੇ। ਤੇ ਭਾਜੀ ਹੁਣ ਦੱਸੋ ਵੀ ਇੱਥੇ ਕੰਮ ਪਹਿਲਾਂ ਕੀ ਕੰਮ ਕਰਦੇ ਸੀ, ਇੱਧਰ ਕਿਵੇਂ ਆਉਣਾ ਹੋ ਗਿਆ?
ਪਹਿਲਾਂ ਜੀ ਮੈਂ ਤਾਂ ਜੋਬ ਕੀਤੀ ਹੈ ਜੀ, ਮੈਂ 16-17 ਸਾਲ ਜੋਬ ਹੀ ਕੀਤੀ ਹੈ, ਪ੍ਰਾਈਵੇਟ ਜੋਬ ਕੀਤੀ, ਧੱਕੇ ਬਹੁਤ ਖਾਧੇ ਜੀ, ਬਹੁਤ ਸਟਰਗਲ ਕੀਤਾ ਮੈਂ।
ਅੱਛਾ ਜੀ, ਅੱਛਾ ਅੱਛਾ,
ਹੁਣ ਮੈਂ ਸੋਚਿਆ, ਮੈਂ ਕਿਹਾ ਨਹੀਂ, ਹੁਣ ਨਹੀਂ ਹੁੰਦਾ, ਠੀਕ ਆ, ਕਿੰਨੇ ਕੁ ਦੇਰ ਕਰ ਲਾਂਗੇ ਜੀ ਪ੍ਰਾਈਵੇਟ? ਪ੍ਰਾਈਵੇਟ ਪ੍ਰਾਈਵੇਟ ਹੀ ਹੁੰਦਾ ਜੀ, ਠੀਕ ਆ ਨਾ।
ਹੂੰ ਹੂੰ,
ਕਿਸੇ ਅਧੀਨ ਬਹੁਤ ਔਖਾ ਹੈ ਕੰਮ ਕਰਨਾ।
ਬਹੁਤ ਔਖਾ।
ਫਿਰ ਕਹਿਣਾ ਕਿ 7 ਵੀ ਵੱਜ ਜਾਂਦੇ, 9 ਵੀ ਵੱਜ ਜਾਂਦੇ, ਆਹ ਵੀ ਕਰਦੇ, ਆਹ ਵੀ ਕਰਦੇ, ਬੜਾ ਔਖਾ ਕਿਸੇ ਅਧੀਨ ਕੰਮ ਕਰਨਾ ਜੀ।
ਅੱਛਾ,
ਤੇ ਮੈਂ ਸੋਚਿਆ ਮੈਂ ਕਿਉਂ ਨਾ ਆਪਣਾ ਕੰਮ ਕੀਤਾ ਜਾਵੇ ਜੀ।
ਤੇ ਕਿਹੜੀ ਜੌਬ ਕਰਦੇ ਸੀਗੇ?
ਮੈਂ ਜੀ ਮਾਰਕੀਟਿੰਗ ਲਾਈਨ ਸੀਗਾ ਜੀ।
ਮਾਰਕੀਟਿੰਗ ਲਾਈਨ ਸਭ ਤੋਂ ਔਖੀ ਜੌਬ ਹੈ ਨਾ, ਕਿਸੇ ਦੀ
ਹਾਂਜੀ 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 ਹਾਂਜੀ।
ਟਾਰਗੇਟ ਵਾਲੀ,
ਜੇਬ ਚੋਂ ਪੈਸੇ ਕਢਾਉਣੇ
ਹਾਂ, ਕਢਾਉਣੇ ਬਹੁਤ ਔਖਾ ਜੀ, ਬਹੁਤ
ਟਾਰਗੇਟ
ਸਭ ਤੋਂ ਔਖੇ ਆ।
ਔਖਾ। ਹਾਂਜੀ ਹਾਂਜੀ।
ਵਾਲੀ ਜੌਬ।
ਮੈਂ ਬੜਾ ਜਾਂਦਾ ਸੀ, ਬਠਿੰਡੇ ਚਲਾ ਗਿਆ ਕਦੇ, ਇੱਧਰ ਇੱਧਰ ਬੁਢਲਾਡਾ ਚਲਾ ਜਾ, ਕਦੇ ਅੰਮ੍ਰਿਤਸਰ ਚਲਾ ਜਾ, ਬਹੁਤ ਜਗ੍ਹਾ ਗਿਆ ਜੀ, ਬਟਾਲੇ ਚਲਾ ਜਾ।
ਵਾਹ, ਓਏ ਹੋਏ,
ਹਾਂਜੀ।
ਵਾਹ ਜੀ। ਬਾਈ, ਘਰ ਚ ਕੌਣ ਕੌਣ ਨੇ?
ਘਰੇ ਮੇਰੀ ਫੈਮਿਲੀ 'ਚ ਜੀ ਹੁਣ ਬੇਟੇ, ਇੱਕ ਬੇਟਾ ਆ, ਇੱਕ ਬੇਟੀ ਹੈ ਅਤੇ Wife ਹੈ ਜੀ, ਅਤੇ ਬਸ ਮੈਂ ਜੀ।
ਓਕੇ। ਅੱਛਾ, ਤੇ ਇਹ ਕੰਮ ਦੀ ਸਲਾਹ ਕਿਹਨੇ ਦਿੱਤੀ?
ਕੰਮ ਦੀ ਸਲਾਹ ਜੀ ਸਾਡੇ ਰਿਸ਼ਤੇਦਾਰਾਂ ਨੇ ਦਿੱਤੀ, ਕਹਿੰਦੇ ਦੀਦੀ ਮੈਨੂੰ ਬਹੁਤ ਸਪੋਰਟ ਕਰਦੇ ਨੇ ਜੀ।
ਅੱਛਾ, ਜਿਹਨਾਂ ਨੇ ਮੈਨੂੰ ਫੋਨ ਕੀਤਾ ਸੀ ਅੱਜ।
ਹਾਂਜੀ ਹਾਂਜੀ।
ਕਿਆ ਬਾਤ ਹੈ, ਕਿਆ ਬਾਤ ਹੈ।
ਵੀਰੇ ਲਈ, ਵੀਰੇ ਲਈ ਆਓ ਹੈ।
ਅਤੇ ਹਾਂ,
ਸੱਚੀ ਗੱਲ ਆ ਸੁੱਖੀ ਬਾਈ, ਤੁਹਾਡੇ ਵਾਲੀ ਗੱਲ ਸੱਚ ਹੋ ਗਈ ਵੀ ਭੈਣਾਂ ਸਪੋਰਟ ਕਰ ਸਕਦੀਆਂ ਨੇ ਭਰਾਵਾਂ ਨੂੰ, ਤੇ ਜਿੱਦਾਂ ਇਹਨਾਂ ਦੀ ਭੈਣ ਨੇ ਸਪੋਰਟ ਕੀਤੀ
ਬਿਲਕੁਲ, ਮੈਂ ਇਹਨਾਂ ਨੂੰ ਦੱਸ ਰਿਹਾ ਸੀ ਕਿ ਮੈਂ ਥੋੜੇ ਦਿਨ ਪਹਿਲਾਂ ਪ੍ਰੋਗਰਾਮ ਲਾਇਆ ਦੂਰਦਰਸ਼ਨ ਦਾ, ਉੱਥੇ ਕਿਹਾ ਕਿ ਕੁੜੀਆਂ ਬਹੁਤ ਸਟਰੋਂਗ ਹੋ ਗਈਆਂ।
ਹਾਂਜੀ।
ਮੈਂ ਕਿਹਾ ਜੇ ਸਟਰੋਂਗ ਹੋ ਗਈਆਂ, ਉਹ ਭਰਾਵਾਂ ਦੀ ਹੈਲਪ ਕਰ ਦੇਣ,
ਹੂੰ।
ਤੇ
ਹਾਂਜੀ ਹਾਂਜੀ।
ਹੈਨਾ, ਭਰਾ ਦੀ ਹੈਲਪ ਕਰ ਰਹੇ, ਬਹੁਤ ਵਧੀਆ ਗੱਲ ਆ।
ਵਾਕਈ ਭਰਾ ਦੀ ਹੈਲਪ ਕਰ ਰਹੀ ਨੇ ਵਾਕਈ।
ਹਾਂਜੀ ਹਾਂਜੀ, ਉਹਨਾਂ ਨੇ
ਤੇ ਇਹਦਾ ਰਿਸ਼ਤੇ ਹੋਣੇ ਚਾਹੀਦੇ ਆ ਨਾ।
ਬਿਲਕੁਲ।
ਬਿਲਕੁਲ ਜੀ ਬਿਲਕੁਲ, ਹਾਂ, ਮਿਲਦੀਆਂ ਨਹੀਂ ਇੱਦਾਂ ਦੀ ਭੈਣਾਂ ਜੀ ਕਦੇ।
ਕਿਆ ਬਾਤ, ਬਿਲਕੁਲ। ਅੱਜ ਸਵੇਰੇ ਵੀ ਬਾਈ ਉਹਨਾਂ ਨੂੰ ਫੋਨ, ਤੁਹਾਡੇ ਸ਼ਾਇਦ ਭਾਜੀ ਜੀਜਾ ਜੀ ਸੀਗੇ,
ਵਾਹ ਜੀ ਵਾਹ।
ਹਾਂਜੀ ਹਾਂਜੀ, ਉਹਨਾਂ ਨੇ ਫੋਨ ਕੀਤਾ।
ਉਹਨਾਂ ਨੂੰ ਮੈਂ ਫੋਨ ਕੀਤਾ, ਬਾਈ ਲੋਕੇਸ਼ਨ ਭੇਜ ਦਿਓ, ਤੇ ਉਹਨਾਂ ਨੇ ਮੈਨੂੰ ਕਿਹਾ ਮੈਂ ਹੁਣ ਵੇਟ ਕਰੋ, ਮੈਂ ਹੁਣ 2 ਮਿੰਟ ਚ ਆ ਰਹੀ ਲੋਕੇਸ਼ਨ।
ਉਹ ਮੈਨੂੰ ਹਾਂਜੀ, ਮੈਨੂੰ ਕੀਤਾ ਸੀ ਫੋਨ ਉਹਨਾਂ ਨੇ, ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ ਅੱਜ ਜੀ, ਤਾਂ ਕਰ ਬੱਚਿਆਂ ਛੁੱਟੀ ਸੀ ਅੱਜ ਨਾ, ਤਾਂ ਕਰਕੇ ਥੋੜ੍ਹਾ ਲੇਟ ਹੋ ਗਿਆ।
ਕਿਆ ਬਾਤ ਹੈ। ਓਕੇ,
ਅਤੇ ਮੈਂ ਕਿਹਾ ਹੁਣ ਪਹੁੰਚ ਕੇ ਕਰੂੰਗਾ ਲੋਕੇਸ਼ਨ ਸੈਂਡ, ਵੀ ਘਰ ਦੀ ਥੋੜ੍ਹੀ ਕਰਨਾ, ਤਾਂ ਕਰਕੇ।
ਅੱਛਾ, ਵਾਹ ਜੀ ਵਾਹ, ਬਹੁਤ ਵਧੀਆ। ਤੇ ਬਾਈ ਜੀ ਕੀ ਕੀ ਹੁੰਦਾ ਪਹਿਲਾਂ ਉਹ ਦਿਖਾ ਦਈਏ ਨਾਲ ਨਾਲ।
ਹਾਂਜੀ ਹਾਂਜੀ, ਬਿਲਕੁਲ ਜੀ।
ਹਾਂਜੀ,
ਆਪਣੇ ਕੋਲ ਜੀ ਹੁੰਦੀ ਹੈ ਰਾਜਮਾਂਹ ਜੀ।
ਦਿਖਾਓ ਬਿਲਕੁਲ, ਤੁਸੀਂ ਕੜਛੀ ਫੇਰ ਕੇ ਦਿਖਾਓ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਓਏ ਹੋਏ,
ਆਹ ਹੁੰਦੇ ਜੀ ਰਾਜਮਾਂਹ ਜੀ।
ਵਾਹ ਜੀ ਵਾਹ।
ਵਾਹ।
ਰਾਜਮਾ ਬਿਲਕੁਲ ਘੁਲੇ ਪਏ ਹੈ ਨਾ।
ਹਾਂਜੀ ਹਾਂਜੀ, ਦੇਖੋ ਗ੍ਰੇਵੀ ਦੀ।
ਪੂਰੇ ਗ੍ਰੇਵੀ, ਥਿਕ ਗ੍ਰੇਵੀ ਚ ਆ।
ਹਾਂਜੀ ਹਾਂਜੀ, ਪ੍ਰੋਪਰ। ਹਾਂਜੀ।
ਕਿਆ ਬਾਤ ਹੈ।
ਇਹ ਜੀ ਰਾਈਸ ਜੀ।
ਅੱਛਾ, ਇਹ ਜੀਰਾ ਰਾਈਸ ਆ ਗਿਆ ਨਾ।
ਰਾਈਟ।
ਹਾਂਜੀ ਹਾਂਜੀ, ਜੀਰਾ ਰਾਈਸ ਆ ਗਏ ਜੀ ਆਪਣੇ ਕੋਲ। ਠੀਕ ਹੈ ਜੀ।
ਹੂੰ ਹੂੰ
ਵੈਸੇ ਨੋਰਮਲ 'ਚ ਆਪਣੇ ਕੋਲ ਜੀ ਵਾਈਟ ਚਨੇ ਹੁੰਦੇ ਆ, ਅੱਜ ਅਸੀਂ ਬਲੈਕ ਬਣਾਇਆ।
ਅੱਛਾ,
ਕਈ ਲੋਕੀ ਕਹਿੰਦੇ ਸ਼ਨੀਵਾਰ ਬਲੈਕ ਚਨੇ ਖਾਂਦੇ ਆ ਜੀ,
ਅੱਛਾ, ਹਾਂ
ਸ਼ਨੀਵਾਰ ਬਲੈਕ ਚਨੇ ਖਾਂਦੇ
ਕਈ ਖਾਂਦੇ।
ਬਿਲਕੁਲ। ਇਹ
ਹਾਂਜੀ ਹਾਂਜੀ।
ਆ? ਅੱਛਾ
ਨਹੀਂ ਕਿ ਤਾਂ ਇਹ ਆਸਥਾ ਨਾਲ ਜੁੜਿਆ ਹੋਇਆ, ਆਸਥਾ
ਹਾਂਜੀ ਹਾਂਜੀ, ਹਾਂ।
ਅੱਛਾ, ਇਹ ਵਿਸ਼ਾ ਆਸਥਾ ਨਾਲ ਜੁੜਿਆ ਹੋਇਆ, ਇਸ
ਨਾਲ।
ਹਾਂਜੀ ਹਾਂਜੀ।
ਕਰਕੇ ਇਸ ਆਸਥਾ ਦੇ ਵਿਸ਼ੇ ਨੂੰ, ਖੁਸ਼ਬੂ ਕਿੰਨੀ ਸੋਹਣੀ ਆਈ ਆ, ਆਸਥਾ ਦੇ ਵਿਸ਼ੇ ਨੂੰ ਸਾਈਡ ਤੇ ਛੱਡ ਦਿਓ।
ਹਾਂਜੀ ਹਾਂ।
ਹਾਂਜੀ ਭਾਜੀ,
ਲਓ ਜੀ, ਆਹ ਕੜੀ ਆ ਗਈ ਜੀ, ਕਹਿੰਦੇ ਹੁੰਦੇ ਪਕੌੜੇ ਵਾਲੀ ਕੜੀ ਜੀ, ਚੈੱਕ ਕਰੋ।
ਕਿਆ ਬਾਤ ਹੈ। ਓਏ ਹੋਏ, ਪਕੌੜੇ ਬੜੇ ਵੱਡੇ ਪਾਏ ਭਾਜੀ।
ਹਾਂਜੀ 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 ਹਾਂਜੀ, ਹਾਂ।
ਪਕੌੜੇ ਬਹੁਤ ਵੱਡੇ ਵੱਡੇ ਲਾਏ ਤੁਸੀਂ, ਕੀ ਗੱਲ?
ਭਾਜੀ ਕੜੀ ਬਣਾਈ ਕਿਹਦੀ ਆ, ਲੱਸੀ ਦੀ ਬਣਾਉਣੀ ਕਿ ਦਹੀਂ ਦੀ ਬਣਾਉਣੀ?
ਨਹੀਂ, ਲੱਸੀ ਦੀ, ਲੱਸੀ, ਪਿਓਰ ਲੱਸੀ ਜੀ।
ਪਿਓਰ ਲੱਸੀ ਦੀ। ਅੱਛਾ, ਇੱਕ ਟਾਈਮ ਇਦਾਂ ਦਾ ਸ਼ਹਿਰ ਦੇ ਵਿੱਚ ਲੱਸੀ ਨਹੀਂ ਮਿਲਦੀ ਸੀ, ਅੱਜ ਦਾ ਟਾਈਮ ਇਹ ਆ ਗਿਆ ਸ਼ਹਿਰ 'ਚ ਹਰੇਕ ਕੋਨੇ ਤੇ ਲੱਸੀ ਮਿਲਦੀ ਆ।
ਹਾਂਜੀ ਹਾਂਜੀ,
ਲੱਸੀ ਮਿਲਦੀ ਆ।
ਲੱਸੀ ਮਿਲਦੀ ਹੈ ਜੀ, ਮਿਲਦੀ ਮਿਲਦੀ, ਸਹੀ ਗੱਲ ਹੈ ਜੀ।
ਕਿਆ ਬਾਤ ਹੈ, ਵਾਕਈ
ਹੋਰ ਭਾਜੀ ਸਬਜ਼ੀ?
ਇਹ ਜੇ ਡਿਮਾਂਡ ਆ ਬਾਜੀ, ਕੁਝ ਵੀ ਕਰਾ ਦਿੰਦੀ ਆ।
ਬਹੁਤ ਵਧੀਆ, ਡਿਮਾਂਡ ਬਹੁਤ ਕੁਛ ਕਰੀ, ਸਹੀ ਗੱਲ ਹੈ
ਇਹ ਡਿਮਾਂਡ ਲੋਕਾਂ ਦੀ ਆ ਰਹੀ ਹੈ ਕਿ ਹਾਂ ਲੱਸੀ ਚਾਹੀਦੀ ਤੇ ਲੱਸੀ ਚਾਹੀਦੀ ਆ।
ਹਾਂਜੀ ਹਾਂਜੀ।
ਬਿਲਕੁਲ। ਬਾਈ ਜੀ ਜੌਬ ਛੱਡ ਕੇ ਉਸ ਤੋਂ ਬਾਅਦ ਇੱਥੇ ਕਿਵੇਂ ਰਿਸਪੌਂਸ ਕਿਵੇਂ ਆ ਰਿਹਾ?
ਲਓ ਭਾਜੀ, ਰਿਸਪੌਂਸ ਬਹੁਤ ਵਧੀਆ ਜੀ। ਦੇਖੋ ਆਪਾਂ ਕੁਆਲਿਟੀ ਦੇ ਰਹੇ ਹਾਂ ਜੀ, ਜੇਕਰ ਕੁਆਲਿਟੀ ਦੇਵਾਂਗੇ ਤਾਂ ਰਿਪੀਟ ਕਸਟਮਰ ਆਏਗਾ ਹੀ ਆਏਗਾ।
ਕਿਆ ਬਾਤ ਹੈ।
ਠੀਕ ਹੈ।
ਕਸਟਮਰ ਤੋਂ ਬਾਅਦ ਦੀ ਗੱਲ ਕਰ ਰਹੇ, ਪਹਿਲਾਂ ਬਾਈ ਜੀ ਹੁਣੇ ਖਾਣਾ ਖਾ ਕੇ ਬਾਈ ਜੀ ਕਿਵੇਂ ਲੱਗਾ ਪਹਿਲਾਂ ਤਾਂ ਖਾਣਾ?
ਹਾਂਜੀ ਹਾਂਜੀ ਹਾਂਜੀ।
ਬਹੁਤ ਬਹੁਤ ਟਾਈਮ ਦਾ ਲੰਘਿਆ ਜਾ ਰਿਹਾ ਸੀ, ਮੈਂ ਤਾਂ ਜਾਣਾ ਸੀ ਅੱਗੇ।
ਅੱਛਾ ਜੀ,
ਮੈਂ ਦੇਖਿਆ, ਮੈਂ ਕਿਹਾ ਪੰਜਾਬੀ ਭਰਾ ਖੜੇ ਨੇ, ਮੈਂ ਕਿਹਾ ਚੱਲ ਖਾਣਾ ਖਾ ਕੇ ਚੱਲਦੇ ਹਾਂ ਜੀ।
ਕਿਆ ਬਾਤ ਹੈ ਜੀ।
ਬਹੁਤ ਵਧੀਆ ਗੱਲ ਆ।
ਹਾਂਜੀ ਹਾਂ।
ਕੀ ਖਾਧਾ ਬਾਈ ਤੁਸੀਂ?
ਅਸੀਂ ਮੈਂ ਇਹ ਕਹਿੰਦਾ ਮੈਂ ਪਹਿਲਾਂ ਕੜੀ ਚੌਲ ਦਾ ਮਨ ਸੀਗਾ, ਮੈਂ ਕਿਹਾ ਨਹੀਂ ਫੁਲਕਾ ਖਾਂਦੇ ਹਾਂ ਕੜੀ 'ਚ।
ਅੱਛਾ ਅੱਛਾ,
ਅੱਗੇ ਮੈਂ ਖਾਂਦਾ ਸੀਗਾ ਆਪਣੇ ਨਿਊਟਰੀ ਕੁਲਚਾ, ਉਹਨਾਂ ਨਾਲ ਸਵਾਦ ਜਿਹਾ ਨਹੀਂ ਹੁੰਦਾ, ਪੇਟ ਭਰਨ ਵਾਲਾ ਹਿਸਾਬ ਦਾ ਹੁੰਦਾ ਉਹਦੇ ਨਾਲ।
ਹਾਂ,
ਇੱਕ ਤਾਂ ਆਪਣਾ ਤਲਿਆ ਹੋਇਆ ਹੁੰਦਾ ਵਾ, ਇਹ ਨਾਲੇ ਘਰ ਦੀ ਰੋਟੀ ਹੁੰਦੀ, ਘਰ ਦੀ ਰੋਟੀ ਵਰਗਾ ਸਵਾਦ ਨਹੀਂ ਕਿਤੇ ਮਿਲਦਾ।
ਕਿਆ ਬਾਤ ਹੈ। ਤੇ ਕੜੀ ਘੈਂਟ ਸੀ ਪੂਰੀ?
ਪੂਰੀ ਪੂਰੀ ਨਹੀਂ ਆਦਾ, ਮੈਂ ਬਾਹਲੀ ਮਿਰਚ ਖਾਂਦਾ ਨਹੀਂ, ਪੂਰੀ ਠੀਕ ਸੀਗੀ।
ਅੱਛਾ, ਵਾਹ ਜੀ, ਬਹੁਤ ਵਧੀਆ ਲੱਗਿਆ ਭਾਜੀ, thank you so much ਭਾਜੀ।
ਜ਼ਿਆਦਾ ਮਿਰਚ ਆਪਾਂ ਪਾਉਂਦੇ ਨਹੀਂ, ਸਪਾਈਸ ਨਹੀਂ ਬਣਾਈ ਦੀ ਜ਼ਿਆਦਾ, ਕਈ ਘੱਟ ਖਾਣ ਵਾਲੇ ਹੁੰਦੇ ਆ, ਕਿਉਂਕਿ ਵਧੇ ਦਾ ਇਲਾਜ ਨਹੀਂ ਨਹੀਂ, ਵਧੇ ਦਾ ਇਲਾਜ ਹੈਗਾ ਜੀ, ਸਾਰਾ ਕੁਛ ਹੈਗਾ ਆਪਣੇ ਕੋਲ, ਇੰਤਜ਼ਾਮ ਹੈਗਾ, ਘੱਟ ਦਾ ਇਲਾਜ ਹੈਗਾ।
ਅੱਛਾ, ਜੇ ਹੁਣ ਬਾਈ ਸਾਹੀ ਜ਼ਿਆਦਾ ਖਾਣ ਵਾਲੇ ਆ। ਅੱਛਾ,
ਤੁਹਾਨੂੰ ਕਿਹਾ ਵਧੇ ਦਾ ਇਲਾਜ ਨਹੀਂ, ਵਧਾ ਇਲਾਜ ਨਹੀਂ।
ਘੱਟ ਦਾ ਇਲਾਜ ਹੈਗਾ, ਵਧੇ ਦਾ ਇਲਾਜ ਨਹੀਂ ਕੋਈ।
ਹਾਂਜੀ, ਵਧਾ ਦਾ ਇਲਾਜ ਹੈ ਨਹੀਂ ਜੀ ਕੋਈ, ਤਾਂ ਕਰਕੇ ਫਿਰ ਉਸ ਲਿਮਟ ਹੀ ਪਾਈ ਦੀ ਹੈ।
ਵਧੇ ਦਾ ਲਾਇ ਕੋਈ ਨਹੀਂ। ਵਾਹ ਜੀ ਵਾਹ, ਕਿਆ ਬਾਤ ਹੈ।
ਹਾਂਜੀ ਹਾਂਜੀ। ਬਾਕੀ ਰੋਟੀ ਹੁੰਦੀ ਹੈ ਜੀ, ਰੋਟੀ ਕਈ ਮੰਗ ਲੈ। ਪਹਿਲਾਂ ਰੋਟੀ ਨਹੀਂ ਰੱਖਦੇ ਸੀਗੇ ਜੀ, ਪਹਿਲਾਂ ਸਿਰਫ ਰਾਈਸ ਹੀ ਸੀਗੇ, ਕੜੀ ਚਾਵਲ ਰਾਈਸ।
ਅੱਛਾ ਅੱਛਾ
ਕਈ ਲੋਕੀ ਆਉਂਦੇ ਜੀ, ਰੋਟੀ ਦਿਓ ਜੀ, ਰੋਟੀ ਹੈਗੀ, ਰੋਟੀ ਹੈਗੀ। ਮੈਂ ਅਸੀਂ ਰੋਟੀ ਵੀ ਰੱਖਣ ਲੱਗ ਗਏ ਹੌਲੀ ਹੌਲੀ ਫਿਰ।
ਅੱਛਾ, ਰੋਟੀ ਵੀ ਰੱਖਣ ਲੱਗ ਪਏ, ਕਿਆ ਬਾਤ ਹੈ ਭਾਜੀ, ਬਹੁਤ ਵਧੀਆ।
ਹਾਂਜੀ ਹਾਂਜੀ।
ਤੇ ਰਿਪੀਟ ਲੱਗ ਪਿਆ ਹੁਣ?
ਹੁਣ ਆਉਂਦੇ ਆ, ਰਿਪੀਟ ਕਸਟਮਰ ਆਉਂਦੇ ਆ ਜੀ ਡੇਲੀ ਡੇਲੀ, ਹਾਂ ਡੇਲੀ ਆਉਂਦੇ ਆ ਜੀ।
ਅੱਛਾ, ਹੁਣ ਜੌਬ ਕਿੰਨੇ ਕਿੰਨੇ ਦੀ ਕਰਦੇ ਸੀ ਤੇ ਅੱਜ ਇੱਥੋਂ ਜੌਬ ਜੋਗੇ ਪੈਸੇ ਸ਼ੁਰੂ ਹੋ ਗਏ ਕਿ ਨਹੀਂ, ਕਿ ਜੌਬ ਨਾਲੋਂ ਤਾਂ ਉੱਪਰ ਕਮਾਉਣ ਲੱਗ ਪਏ?
ਹਾਂਜੀ ਹਾਂਜੀ, ਬਿਲਕੁਲ ਹੋ ਗਿਆ ਜੀ। ਨਹੀਂ ਬਿਲਕੁਲ, ਹਾਂਜੀ ਹਾਂਜੀ, ਰੋਟੀ ਪਾਣੀ ਚੱਲਣ ਲੱਗ ਗਿਆ ਵਧੀਆ ਜੀ ਆਪਣਾ।
ਅੱਛਾ, ਵਧੀਆ ਚੱਲਣ ਲੱਗ ਪਿਆ। ਤੇ ਮਤਲਬ ਇੱਕ ਬਰਡਨ ਜਿਹੜੀ ਉਹ ਵੀ ਖਤਮ ਹੋ ਗਈ, ਹੈਨਾ?
ਹਾਂਜੀ ਹਾਂਜੀ। ਉੱਥੇ ਧੱਕੇ ਖਾ ਕੇ ਬਣਦੇ ਸੀ ਹੁਣ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਉੱਥੇ ਧੱਕੇ ਖਾ ਕੇ ਬਣਦੇ ਸੀ ਜੀ, ਇੱਥੇ ਬੈਠ ਕੇ ਆਰਾਮ ਨਾਲ ਆਪਣਾ ਘਰ ਦਾ ਕੰਮ ਆ, ਨਾਲੇ ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ ਜਾਓ ਜੀ।
ਕਿਆ ਕਿਆ ਬਾਤ ਹੈ ਭਾਜੀ। ਤੇ ਕੌਣ ਕੌਣ ਹੈਲਪ ਕਰਾਉਂਦੇ ਤੁਹਾਡੇ ਕੋਲ ਇੱਥੇ ਭਾਜੀ?
ਠੀਕ ਹੈ, ਆਪਣਾ
ਮੇਰੀ ਸਾਰੀ ਵਾਈਫ ਹੀ ਬਣਾਉਂਦੇ ਨੇ ਜੀ ਸਾਰਾ ਕੁਛ।
ਅੱਛਾ, ਤੇ ਇੱਥੇ ਤੁਹਾਡੇ ਕੋਲ ਇੱਥੇ ਵੀ ਆਉਂਦੇ, ਕਾਊਂਟਰ ਤੇ ਵੀ ਆਉਂਦੇ ਹੁੰਦੇ ਆ?
ਕਦੇ ਕਦੇ ਆ ਜਾਂਦੇ ਜੀ, ਤੇ ਬੱਚਿਆਂ ਦੀ ਛੁੱਟੀ ਹੁੰਦੀ ਹੈ ਤਾਂ ਕਈ ਵਾਰੀ।
ਅੱਛਾ, ਉਹ ਕਦੇ ਜਦੋਂ ਸਪੋਰਟ ਜਾਂ ਛੁੱਟੀ ਹੋਵੇ ਉਦੋਂ ਤੁਹਾਡੇ ਕੋਲ ਆ ਜਾਂਦੇ।
ਹਾਂਜੀ ਹਾਂਜੀ ਹਾਂ, ਆ ਜਾਂਦੇ ਜੀ, ਹਾਂਜੀ ਹਾਂਜੀ।
ਵਾਹ ਜੀ ਵਾਹ, ਬਹੁਤ।
ਇਹ ਬੇਟਾ ਆ ਜਾਂਦਾ ਜੀ ਮੇਰਾ, ਇਹ ਛੁੱਟੀ ਦੇ
ਅੱਛਾ, ਇੱਧਰ ਬੇਟਾ ਹੈ ਜੀ। ਬੇਟਾ ਇੱਧਰ ਆ ਜਾ ਯਾਰ, ਇੱਧਰਲੇ ਪਾਸੇ ਆ ਜਾਓ।
ਇੱਥੇ ਆ।
ਇਹ 2 ਕੁ ਵਜੇ ਛੁੱਟੀ ਹੁੰਦੀ ਹੈ ਜੀ, ਫਿਰ ਉਸ ਤੋਂ ਬਾਅਦ ਮੇਰੇ ਕੋਲੇ ਆ ਜਾਂਦਾ, ਕੋਈ
ਅੱਛਾ,
ਆ ਲਓ ਜੀ, ਦੇਖੋ ਮੁੰਡਾ।
ਚੀਜ਼ ਘੱਟ ਗਈ ਕੋਈ।
ਕਿੰਨੀ ਉਮਰ ਆ ਬੱਚੇ ਦੀ?
13 ਸਾਲ ਜੀ।
ਵਾਹ ਜੀ ਵਾਹ। ਮੈਂ ਕਿ ਜੀ ਦੇਖਿਆ ਕਿ ਮੈਂ ਬਰਨਾਲੇ ਵੀ ਸ਼ੂਟ ਕੀਤਾ ਸੀਗਾ ਤੇ ਹਨਾ ਇੱਕ 14 ਸਾਲਾਂ ਦਾ ਬੱਚਾ ਜਿਹੜਾ ਆਪਣੇ ਫਾਦਰ ਦੇ ਨਾਲ ਕਿੰਨੀ ਹੈਲਪ ਕਰ ਰਿਹਾ, ਉਹ ਨਾਨ ਵੈਜ ਬਣਾਉਂਦੇ ਆ ਹਨਾ, ਕਿੰਨੀ ਹੈਲਪ ਕਰ ਰਿਹਾ ਉਹ।
ਹਾਂਜੀ, ਉੱਥੇ ਛੋਟਾ, ਹਾਂ ਬੱਚਾ, ਹਾਂਜੀ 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 ਹਾਂ, ਇਹ ਗੱਡੀ ਤੇ, ਹਾਂ ਹਾਂ, ਨੌਨ ਵੈਜ ਬਣਾਉਂਦੇ ਸੀ ਉਹ। ਹਾਂਜੀ ਹਾਂਜੀ ਹਾਂਜੀ, ਮੈਂ ਵੀ ਦੇਖਿਆ ਸੀ, ਹਾਂਜੀ ਹਾਂਜੀ।
ਤੇ ਉਹ ਚੀਜ਼ ਚੰਗੀ ਚੀਜ਼ ਆ ਵੀ ਅੱਜ ਕੱਲ੍ਹ ਬੱਚਿਆਂ ਨੂੰ ਆਪਣੇ ਪੇਰੈਂਟਸ ਦੇ ਨਾਲ ਖੜ ਕੇ ਕੰਮ ਕਰਨ ਦੀ ਲੋੜ ਵੀ ਆ ਤੇ ਨਾਲੇ ਸਾਨੂੰ ਬੱਚਿਆਂ ਦਾ ਵੀ ਧਿਆਨ ਰੱਖਣਾ ਸੌਖਾ ਹੋ ਜਾਂਦਾ, ਹਰੇਕ ਚੀਜ਼ ਈਜ਼ੀ ਹੋ ਜਾਂਦੀ ਹੈ, ਹੈਨਾ?
ਬਿਲਕੁਲ ਹਾਂਜੀ ਹਾਂਜੀ, ਬਿਲਕੁਲ ਜੀ। ਇਹ ਆ ਜਾਂਦਾ ਜੀ, ਆਪਾਂ ਨੇ ਕੋਈ ਚੀਜ਼ ਘੱਟ ਘੱਟ ਗਈ, ਵੱਧ ਗਈ, ਮੰਨ ਲਾ ਫੋਨ ਕਰ ਦਿੰਦਾ, ਫਿਰ ਲੈ ਆਉਂਦਾ ਜੀ ਘਰੋਂ।
ਅੱਛਾ, ਮਤਲਬ ਦੁਬਾਰਾ ਰੀਫਿਲ ਹੋ ਜਾਂਦਾ ਖਾਣਾ, ਮਤਲਬ ਖਾਣਾ ਮੁੱਕ ਜਾਂਦਾ ਫੇਰ।
ਹਾਂਜੀ, ਇਹ ਵੀ ਹੈਲਪ ਹੋ ਜਾਂਦੀ, ਇਹ ਵੀ ਹੈਲਪ ਹੋ ਜਾਂਦੀ ਹੈ ਕਈ ਵਾਰੀ। ਹਾਂ ਹਾਂ, ਦੁਬਾਰਾ ਮੰਗਾ ਲਈਦਾ।
ਕਿਆ ਬਾਤ ਹੈ ਭਾਜੀ। ਤੇ ਭਾਜੀ ਛੁੱਟੀ ਕਿਹੜੇ ਦਿਨ ਹੁੰਦੀ ਹੈ ਤੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਛੁੱਟੀ ਦਾ ਜੀ ਦੇਖੋ, ਛੁੱਟੀ ਤਾਂ ਆਪਾਂ ਕਰਦੇ ਨਹੀਂ ਜੀ, ਛੁੱਟੀ ਕੋਈ ਨਹੀਂ ਕਰਦੇ, 365 ਦਿਨ ਹੀ ਲਾਣੇ ਆਪਾਂ ਤਾਂ।
ਅੱਛਾ
ਕਦੇ ਕਦੇ ਬਾਰਿਸ਼ ਹਾਂ ਆ ਜਾਂਦੀ ਹੈ ਜੀ, ਬਾਰਿਸ਼ ਆ ਜਾਂਦੀ ਕਈ ਵਾਰ, ਫਿਰ ਨਹੀਂ ਲਾਉਣਾ ਪੈਂਦਾ, ਕਿਉਂਕਿ ਫਿਰ ਸਮਾਨ ਤੁਹਾਨੂੰ ਪਤਾ ਹੀ ਆ, ਨਿਕਲਦਾ ਨਹੀਂ ਕਸਟਮਰ ਜੀ ਕੋਈ, ਸਮਾਨ ਬਣਾ ਕੇ ਵੀ ਕੀ ਕਰਨਾ ਹੁੰਦਾ।
ਅੱਛਾ, 365 ਦਿਨ। ਅੱਛਾ, ਹੂੰ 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 ਹੂੰ
ਤਾਂ ਫਿਰ ਆ ਪਿੱਛੇ ਜੇ ਬਾਰਿਸ਼ ਪੈ ਰਹੀ ਸੀਗੀ, ਫਿਰ ਛੁੱਟੀ ਕਰ ਲਈ ਜੀ।
ਅੱਛਾ, ਵੀ ਛੁੱਟੀ ਕਰ ਲਈ ਸੀ।
ਹਾਂਜੀ ਹਾਂ, ਅਦਰਵਾਈਜ਼ ਨਹੀਂ ਛੁੱਟੀ ਕਰੀ ਦੀ, ਸੰਡੇ ਵੀ। ਹਾਂਜੀ ਹਾਂਜੀ ਹਾਂਜੀ, ਸੰਡੇ ਵੀ।
ਅਦਰਵਾਈਜ਼ ਸੰਡੇ ਵੀ ਤੁਹਾਡਾ ਓਪਨ ਆ? ਓਕੇ, ਤੇ ਨਾਲ ਲੱਸੀ ਲੁੱਸੀ ਵੀ ਰੱਖੀ ਆ?
ਹਾਂਜੀ, ਲੱਸੀ ਵੀ ਰੱਖੀ ਹੈ ਜੀ।
ਲੱਸੀ ਕਿਹੜੀ ਰੱਖਦੇ ਹੋ, ਦਹੀਂ ਵਾਲੀ ਕਿ ਦੂਜੀ?
ਲੱਸੀ ਆਪਾਂ ਦਹੀਂ ਨਹੀਂ, ਦਹੀਂ ਦੀ ਬਣਾਉਂਦੇ ਜੀ ਲੱਸੀ।
ਅੱਛਾ, ਆਪ ਦਹੀਂ ਲੈ ਕੇ ਬਣਾਉਂਦੇ ਹੋ।
ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ, ਬਹੁਤ ਵਧੀਆ। ਤੇ ਭਾਈ ਸਾਨੂੰ ਅੱਜ ਕੀ ਖਵਾਓਗੇ ਫਿਰ?
ਤੁਸੀਂ ਜੋ ਹੁਕਮ ਕਰੋ ਜੀ, ਆਪਣੇ ਕੋਲ ਤੁਹਾਨੂੰ ਦੱਸਿਆ ਸਾਰੀਆਂ ਆਈਟਮ ਹੈਗੇ, ਦੱਸੋ ਹੁਕਮ ਕਰੋ।
ਬਾਈ ਸਾਨੂੰ ਸੁੱਖੀ ਭਾਜੀ ਕੜੀ।
ਪਰ ਆਪਾਂ ਕੜੀ ਦੇ ਨਾਲ ਰੋਟੀ ਟਰਾਈ ਕਰਾਂਗੇ ਅੱਜ।
ਹਾਂ ਲਓ ਭਾਜੀ, ਚਲੋ ਡਨ, ਕੜੀ ਲਾਓ ਨਾਲ ਰੋਟੀ।
ਲਓ ਜੀ ਲਓ, ਰੋਟੀ ਲਓ, ਲੈ ਬਿਲਕੁਲ ਜੀ, ਲੈ ਬੇਟੇ ਪਲੇਟ ਕੱਢ ਲੈ, ਗੱਡੀ ਚੋਂ ਕੱਢ ਲੈ।
ਵਧੀਆ ਯਾਰ, ਆਪਣਾ ਕੰਮ ਨਾ
ਠੀਕ ਹੈ ਭਾਜੀ, ਵਧੀਆ।
5-7 ਹਜ਼ਾਰ ਤੋਂ ਬੰਦਾ ਕੰਮ ਸਟਾਰਟ ਕਰ ਸਕਦਾ ਹੈ।
ਹਾਂਜੀ ਹਾਂਜੀ, ਚਲੋ ਸਟਾਰਟਿੰਗ ਤਾਂ ਤੁਸੀਂ ਪੈਸੇ ਲਾਣੇ ਹੀ ਪੈਂਦੇ, ਇਨਵੈਸਟਮੈਂਟ ਕਰਨੀ ਪੈਂਦੀ ਹੈ।
ਪੈਸੇ ਲਾਣੇ ਪੈਂਦੇ ਆ ਪਹਿਲਾਂ।
ਹਾਂਜੀ ਹਾਂ।
ਬਾਈ ਇਹ ਸਭ ਤੋਂ ਵੱਡੀ ਸਪੋਰਟ ਕਿਹਦੀ ਰਹੀ ਹੈ ਇਸ ਕੰਮ ਦੇ ਵਿੱਚ? ਭੈਣ ਦੀ?
ਇਹ ਨਹੀਂ ਜੀ, ਮੇਰੀ ਵਾਈਫ ਦੀ ਹੈ ਜੀ, ਕਿਉਂਕਿ ਸਪੋਰਟ ਉਹਨਾਂ ਨੇ ਕਰਨਾ ਸਾਰਾ ਤਿਆਰ ਜੀ ਉੱਠ ਕੇ।
ਅੱਛਾ, ਸਲਾਹ ਭੈਣ ਦੀ ਤੇ ਮਿਹਨਤ ਘਰ ਵਾਲੀ ਦੀ।
ਹਾਂ, ਸਲਾਹ ਭੈਣ।
ਉਹੀ ਟੀਮ ਜਿਹੜੀ ਟੀਮ ਆ ਗਈ ਨਾ ਇੱਥੇ ਵੀ, ਇੱਕ
ਜੀ ਹਾਂ ਹਾਂ।
ਹਾਂ,
ਟੀਮ ਆ ਗਈ, ਸੁਜੈਸ਼ਨ ਆ ਗਿਆ, ਠੀਕ ਹੈ, ਕੰਮ ਕਰਨ ਵਾਲਾ ਬੰਦਾ ਇੱਕ ਵਰਕਰ ਘਰ 'ਚ, ਜਿਵੇਂ ਇੱਕ Wife ਨੇ ਕਰ ਲਿਆ, ਤੁਸੀਂ ਅੱਗੇ ਆਪਣਾ ਆ ਕੇ ਮਿਹਨਤ ਦੇਤੀ ਇੱਥੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਮੈਂ ਜਾ ਕੇ ਥੋੜ੍ਹਾ ਬਹੁਤਾ ਸਪੋਰਟ ਕਰ ਦਿੰਦਾ ਜਾ ਕੇ, ਭਾਂਡੇ ਭੂੰਡੇ ਖਾਲੀ ਕਰਨੇ, ਧੋਣੇ ਵਗੈਰਾ ਸਾਰੇ, ਹੈ ਨਾ।
ਅੱਛਾ, ਵਾਹ,
ਸਵੇਰੇ ਸਵੇਰੇ ਤਾਂ ਉਹੀ ਉਹਨਾਂ ਦੀ ਜ਼ਿਆਦਾ ਮਿਹਨਤ ਹੁੰਦੀ ਹੈ ਜੀ।
ਸਵੇਰੇ ਜ਼ਿਆਦਾ ਉਧਰ ਹੀ
ਫਿਰ ਬਾਅਦ 'ਚ ਉਹਨਾਂ ਦੇ ਬਰਤਨ ਬੁਰਤਨ ਧੋਣੇ ਸਾਰੇ ਜੀ, ਬਹੁਤ ਕੰਮ ਹੋ ਜਾਂਦਾ ਜੀ, ਥੱਕ ਜਾਂਦੇ ਨੇ ਉਹ ਜੀ।
ਬਹੁਤ ਸੱਚ ਬੋਲ ਰਹੇ ਹੋ, ਬਹੁਤ ਸੱਚ ਬੋਲ ਰਹੇ ਹੋ।
ਵਾਹ ਜੀ, ਬਿਲਕੁਲ ਥੱਕ ਜਾਂਦੇ ਨੇ, ਸਹੀ ਗੱਲ ਆ ਬਾਈ। ਅਸੀਂ ਉਸ ਵਾਈਫ ਦਾ, ਉਹ ਲੇਡੀਜ਼ ਦਾ ਉਹੀ ਦੇਣਾ ਨਹੀਂ ਦੇ ਸਕਦੇ ਜਿਹੜੀਆਂ ਲੇਡੀਜ਼ ਘਰੇ ਵੀ ਕੰਮ ਕਰਦੀਆਂ ਨੇ ਤੇ ਘਰੋਂ ਬਾਹਰ ਵੀ ਕੰਮ ਕਰਦੀਆਂ ਨੇ।
ਬਿਲਕੁਲ, ਚਲੋ ਬਾਅਦ ਵਿੱਚ ਸਹੀ ਗੱਲ।
ਹਾਂ,
ਲਓ ਜੀ,
ਓਹੋ, ਕੀ ਬਾਤ ਹੈ ਭਾਜੀ। ਕਿੰਨੇ ਪ੍ਰਸ਼ਾਦੇ ਦਿੰਦੇ ਹੋ ਤੇ ਰੇਟ ਸੱਚ ਦੱਸਿਆ ਨਹੀਂ ਆਪਾਂ, ਹੈਂ ਰੇਟ ਭਾਜੀ?
ਹਾਂ, ਰੇਟ ਨਹੀਂ ਦੱਸਿਆ, ਰੇਟ
ਰੇਟ ਆਪਣਾ ਭਾਈ 70 ਰੁਪਏ, ਦੋ ਸਬਜ਼ੀਆਂ ਜੀ, ਚਾਰ ਰੋਟੀ ਹੈ ਜੀ।
ਅੱਛਾ, ਦੋ ਸਬਜ਼ੀਆਂ ਚਾਰ
ਸਬਜ਼ੀਆਂ ਬਹੁਤ
ਚਾਰ ਰੋਟੀ।
ਰੋਟੀਆਂ 70 ਰੁਪਏ ਦੇ
ਵਧੀਆ ਭਾਜੀ, ਰੇਟ
ਹਾਂਜੀ
ਵਿੱਚ, ਬਹੁਤ ਵਧੀਆ ਰੇਟ ਆ ਯਾਰ,
ਬਹੁਤ ਜੈਨੂਅਨ ਰੇਟ ਆ ਯਾਰ।
ਹਾਂਜੀ ਹਾਂਜੀ।
ਕਮਾਲ ਕਰਤੀ ਭਾਈ। ਤੇ ਰੋਟੀਆਂ ਬੜੀਆਂ ਪਿਆਰੀਆਂ ਨੇ,
ਹਾਂ, ਰੋਟੀਆਂ ਦੇਖੋ, ਪਹਿਲਾਂ ਆ ਕੇ ਰੋਟੀਆਂ ਦੇਖੀਆਂ ਆਪਾਂ।
ਹਨਾ? ਹਾਂ, ਰੋਟੀ ਬੜੀ ਪਿਆਰੀ ਆ, ਕਿਤੇ ਸੜੀ ਨਹੀਂ ਹੈਗੀ ਬਾਹਲੀ, ਕਿਤੇ ਕੁਛ ਨਹੀਂ ਹੈ, ਪਿਓਰ ਪੂਰੀ ਜ਼ਬਰਦਸਤ।
ਨਹੀਂ, ਬਿਲਕੁਲ ਮਿਨੀਮਮ
ਨਾਲ ਤੁਹਾਨੂੰ ਟੇਸਟ ਕਰਾਵਾਂਗੇ ਕੁਛ ਹੋਰ।
ਅੱਛਾ ਬਾਈ, ਰਾਈਸ ਤੇ ਰਾਈਸ ਪਲੇਟ ਕੀ ਹੈ? ਰਾਈਸ ਪਲੇਟ ਕੀ ਰੇਟ ਹੈ?
ਰਾਈਸ ਜੀ 40 ਰੁਪਏ ਦੀ ਹਾਫ ਹੈ ਜੀ, 60 ਰੁਪਏ ਦੀ ਫੁੱਲ ਪਲੇਟ ਹੈ ਜੀ।
ਅੱਛਾ, 60 ਰੁਪਏ ਦੀ ਫੁੱਲ ਪਲੇਟ ਹੈ।
ਫੁੱਲ ਪਲੇਟ, ਹਾਂਜੀ।
ਪਲੇਟ।
ਅੱਛਾ ਜੀ, ਇਹਦੇ ਵਿੱਚ ਕੀ ਆ?
ਨਿਊਟਰੀ ਹੈ ਜੀ, ਸੁੱਕੀ ਨਿਊਟਰੀ ਹੈ ਜੀ।
ਓਕੇ, ਅੱਛਾ, ਸੁੱਕੀ ਨਿਊਟਰੀ ਹੈ।
ਇਹ ਰੋਜ਼ ਡੇਲੀ ਚੇਂਜ ਹੁੰਦੀ ਹੈ ਜੀ ਇਹ।
ਨਹੀਂ, ਇਹ ਤਾਂ ਟੇਸਟ ਕਰਨੀ ਬਣਦੀ ਹੈ। ਇਹ ਖੁਸ਼ਬੂ ਆ ਰਹੀ ਬੜੀ ਵਧੀਆ ਜੀ।
ਕਰੋ ਜੀ, ਪਾਓ ਨਿਊਟਰੀ।
ਖੁਸ਼ਬੂ ਦੇਖੋ, ਹਾਂਜੀ ਖੁਸ਼ਬੂ ਦੇਖੋ, ਮੈਂ ਹੀ ਕਹਿ ਰਿਹਾ ਜੀ, ਖੁਸ਼ਬੂ ਦੇਖੋ ਤੁਸੀਂ।
ਓਹੋ,
ਦੱਸ
ਲਓ ਜੀ,
ਤੇ ਚਲੋ ਸੁੱਖੀ ਭਾਜੀ ਫਿਰ
ਨਹੀਂ ਤਿਆਰ ਹੀ
ਚੱਲ
ਹੁਣ ਵੈਜ ਤਾਂ ਤੁਸੀਂ ਸਟਾਰਟ ਕਰੋ।
ਬਿਲਕੁਲ।
ਆਓ ਤੇ ਟੇਬਲ ਤੇ ਲੈ ਲਓ।
ਇੱਧਰ ਪਤਾ ਕੀ ਹੈ, ਕਰਨਾ ਹੀ ਪੈਂਦਾ ਆਪਾਂ ਨੂੰ,
ਹਾਂਜੀ ਹਾਂਜੀ,
ਹਾਂ ਭਾਈ, ਨਾਲ ਹੀ ਆ ਜਾਓ ਤੁਸੀਂ ਵੀ,
ਕਿਉਂਕਿ
ਆ ਗਿਆ ਜੀ, ਆ ਗਿਆ।
ਜਦੋਂ ਤੱਕ ਤੁਸੀਂ ਲੋਕ ਨਾ ਮਤਲਬ ਇੱਕ ਰੁਜ਼ਗਾਰ ਚਲਾਉਂਦੇ ਰਹੋਗੇ ਤੇ ਅਸੀਂ ਫੂਡ ਬਲੌਗਰ ਤੁਹਾਡੇ ਫੂਡ ਦਾ ਅਸਲ ਟੇਸਟ, ਮਤਲਬ ਇੱਕ ਝੂਠੀ ਤਾਰੀਫ ਨਹੀਂ ਅਸੀਂ ਕਰਨੀ।
ਹਾਂਜੀ ਹਾਂਜੀ, ਆਹ ਅਚਾਰ ਆ ਜੀ। ਹਾਂਜੀ ਬਿਲਕੁਲ ਬਿਲਕੁਲ ਜੀ,
ਜੇ ਮੈਨੂੰ ਲੱਗਿਆ ਵੀ ਭਾਜੀ ਇਹ ਤਾਂ ਤੁਹਾਨੂੰ ਕੁਝ ਕਮੀ ਹੈ ਨਾ, ਅਸੀਂ ਤੁਹਾਨੂੰ ਔਨ ਕੈਮਰਾ ਕਹਿ ਦੇਣੀ ਆ।
ਮੂੰਹ ਤੇ ਕਹਿ ਦੋ, ਬਿਲਕੁਲ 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 ਸਰ, ਸਹੀ ਗੱਲ ਹੈ
ਕਹਿ ਦੇਣੀ ਆ ਬਈ।
ਪਤਾ ਕਿ ਲੋਕਾਂ ਨੂੰ ਅਸੀਂ, ਲੋਕ ਸਾਡੀ ਉਮੀਦ ਕਰਕੇ ਆ ਜਾਣ, ਜਿਵੇਂ ਛੱਤਰੀ ਭੋਜਨ ਖਾਣ ਲਈ ਲੋਕੀ ਅੱਜ ਬਹੁਤ ਆਏ ਕਿ ਭਾਜੀ ਨੇ ਤਾਰੀਫ ਕੀਤੀ ਵੀ
ਜੀ। ਬਿਲਕੁਲ ਜੀ। ਹਾਂਜੀ ਹਾਂ,
ਖੁਸ਼ ਨੇ ਉਹ,
ਬਹੁਤ ਵਧੀਆ, ਖੁਸ਼
ਖੁਸ਼
ਖੁਸ਼ ਨੇ ਉਹ।
ਸੀਗੇ ਉਹ, ਬੜੇ ਖੁਸ਼ ਸੀ ਵੀ ਅਸੀਂ ਆਏ ਆ ਯਾਰ, ਤੁਹਾਨੂੰ ਦੇਖਿਆ, ਭਾਜੀ ਨਾਲ ਗੱਲ ਕਰ ਰਹੇ ਸੀ, ਭਾਜੀ ਤੁਹਾਨੂੰ ਅਸੀਂ ਵੀਡੀਓ ਦੇਖਿਆ ਨਾ ਜਾਂ ਮੈਨੂੰ ਦੇਖਿਆ, ਲੇਕਿਨ ਅਸੀਂ ਵੀ ਰੀਅਲ ਟੇਸਟ ਜੋ ਸਾਡੇ ਮੂੰਹ 'ਚ ਟੇਸਟ ਆਇਆ ਸੀ ਉਹੀ ਕਰਨਾ ਹੈ।
ਹੂੰ ਜੀ ਜੀ, ਵਧੀਆ ਗੱਲ ਹੈ ਸਰ, ਮੂੰਹ ਤੇ ਦੱਸ ਦੇਖੋ, ਅਗਲੇ ਇੰਪਲੀਮੈਂਟ ਹੋ ਜਾਂਦਾ ਜੀ ਹੋਰ ਵੀ ਹਾਂ ਵੀ ਆਹ ਕਮੀ ਪੇਸ਼ੀ ਆ ਜੀ, ਆਹ ਹੋਰ ਆਪਾਂ ਨੂੰ ਮੂਵਮੈਂਟ ਕਰੋ ਆਪਾਂ, ਹਨਾ।
ਬਿਲਕੁਲ ਬਿਲਕੁਲ ਬਿਲਕੁਲ,
ਆਪਾਂ ਹੁਣ ਪਹਿਲਾਂ ਆਪਾਂ ਕੜੀ ਤੋਂ ਜਾਂਦੇ ਹਾਂ। ਕੜੀ ਦਾ ਪਕੌੜਾ ਮੈਨੂੰ
ਜ਼ਿਆਦਾ ਅਟਰੈਕਟਿਵ ਕਰ ਰਿਹਾ ਨਾ।
ਜ਼ਿਆਦਾ ਅਟਰੈਕਟ ਕਰ ਰਿਹਾ, ਮੈਨੂੰ ਅਟਰੈਕਟ। ਆਹ ਲਓ ਪਕੌੜਾ ਮੈਂ ਪਾ ਲਿਆ, ਪਕੌੜੀ ਪਾ ਲਈ ਇੱਕ ਮੈਂ ਛੋਟੀ ਜਿਹੀ। ਆ ਜਾਓ,
ਹਾਂਜੀ,
ਵਧੀਆ ਟੇਸਟ ਆ, ਜਿਵੇਂ ਘਰੇ ਖਾਣਾ ਖਾ ਰਹੇ ਹੋਵੇ ਨਾ, ਜਿਵੇਂ ਘਰੇ ਆਪਾਂ ਖਾਣਾ
ਅੱਛਾ,
ਸਪੈਸ਼ਲ ਲਿਖਾਇਆ ਹੋਇਆ ਜੀ, ਹੋਮਮੇਡ।
ਖਾਂਦੇ ਆ, ਕੋਈ ਉਹ ਜ਼ਿਆਦਾ ਮਸਾਲਾ ਨਹੀਂ, ਵਧੀਆ ਨਮਕ
ਕਿਆ ਬਾਤ,
ਜੀ ਜੀ
ਤੇ ਆ ਵੀ ਪੂਰਾ ਪੱਕਿਆ ਹੋਇਆ ਤੁਹਾਡਾ ਪਕੌੜਾ।
ਜੀ ਜੀ।
ਤੇ ਆਪਾਂ ਨਿਊਟਰੀ ਲਿਆਉਂਦੇ ਹੁਣ।
ਘੰਟਾ ਸਵਾ ਘੰਟਾ ਲੱਗਦਾ ਜੀ ਕੜੀ ਤਿਆਰ ਕਰਨ ਨੂੰ ਜੀ।
ਕਿਆ ਬਾਤ।
ਕੜੀ ਨੂੰ ਮੈਂ ਕਹਿੰਦਾ ਕੜੀ ਵਕਤ ਨੇ ਫੜੀ ਹੈ ਨਾ, ਆਪਣੇ ਪੰਜਾਬੀ ਦੇ ਕਿਹਾ ਜਾਂਦਾ ਕੜੀ ਨੂੰ ਟਾਈਮ ਲੱਗਦਾ, ਜੇ ਟਾਈਮ ਤੋਂ ਬਿਨਾਂ ਬਣ ਜਾਏਗਾ ਤਾਂ 15 ਮਿੰਟ 'ਚ ਬਣ ਜਾਏਗਾ, 20 ਮਿੰਟ 'ਚ, ਉਹ ਕੜੀ ਨਹੀਂ ਹੁੰਦੀ, ਫਿਰ ਕੜਾ ਹੁੰਦਾ ਉਹ।
ਹਾਂਜੀ ਹਾਂ ਜੀ ਬਿਲਕੁਲ, ਜਿੰਨੀ ਜ਼ਿਆਦਾ ਨਾ ਜੀ, ਉਹ ਤਾਂ ਇਕੱਲੇ ਬੇਸਣ। ਹਾਂਜੀ ਹਾਂਜੀ ਹਾਂਜੀ।
ਚਲੋ ਅਸੀਂ ਕੜਾ ਹੀ ਖਾ ਲਾਂਗੇ।
ਹੂੰ
ਆਹ ਉਸ ਤੋਂ ਵੀ ਟੇਸਟੀ ਆ
ਨਿਊਟਰੀ ਤਾਂ
ਨਿਊਟਰੀ, ਵਾਹ।
ਬਾਈ ਬੜੀ ਤਾਰੀਫ ਕਰ ਰਹੇ ਹੋ, ਮੈਨੂੰ ਆਪਣਾ ਕੈਮਰਾ ਫੜ ਲਓ ਆਗੇ।
ਹੁਣ ਭਾਜੀ ਦੀ ਵਾਰੀ ਆ,
ਕਈਆਂ ਨੇ ਹੁਣ ਦੇਖੋ ਤੁਸੀਂ ਕਹਿੰਦੇ ਨਾ, ਆਹ ਦੇਖੋ ਕਈ ਮਿਰਚ ਰੱਖੀ ਹੋਈ ਹੈ ਹਰੀ, ਕਈ ਜ਼ਰੂਰਤ ਹੁੰਦੀ ਆ ਅਚਾਰ ਰੱਖਿਆ ਹੋਇਆ ਜੀ, ਨਮਕ ਵੀ ਰੱਖਿਆ ਹੋਇਆ।
ਹਾਂ, ਅੱਛਾ, ਕੀ ਬਾਤ।
ਆ ਜਾਓ
ਲਓ ਭਾਜੀ, ਫੜੋ ਇੱਧਰ ਕੈਮਰਾ,
ਇੱਧਰ ਹੀ ਆਓ ਤੁਸੀਂ।
ਇਧਰਲੇ ਪਾਸੇ ਆਈਏ,
ਹੋ ਭਾਈ
ਉਧਰ ਦਾ ਕਲੈਰਿਟੀ ਨਾ,
ਠੀਕ ਹੈ।
ਬਹੁਤ ਵਧੀਆ,
ਤੇ ਲਓ ਜੀ, ਫਾਈਨਲੀ ਸਾਡਾ ਪ੍ਰਸ਼ਾਦਾ, ਸਾਡਾ ਭੋਜਨ ਸਾਡੇ ਹੱਥ 'ਚ ਆ ਥਾਲੀ। ਤੇ ਭਰਾ ਸਾਡੇ ਬੜੀ ਮਿਹਨਤ ਕਰ ਰਹੇ ਨੇ ਤੇ ਬੜੀ ਦੇਰ ਦੇ ਸਾਨੂੰ ਬਾਈ ਉਹਨਾਂ ਦੀ ਸਿਸਟਰ ਦੀ, ਉਹਨਾਂ ਦੀ, ਇਹਨਾਂ ਜੀਜੇ ਦੀ ਕਾਲ ਆਈ ਸੀ ਤੇ ਸਾਡੇ ਕੋਲ ਟਾਈਮ ਬਹੁਤ ਲੇਟ ਲੱਗਿਆ ਵੀ ਸੌਰੀ ਆ ਵੀ ਅਸੀਂ ਜਿੰਨੇ ਜਿਹੜੇ ਭਰਾਵਾਂ ਸਾਨੂੰ ਫੋਨ ਕਰਦੇ ਆ ਉਹਨਾਂ ਕੋਲ ਅਸੀਂ ਕੋਸ਼ਿਸ਼ ਕਰਦੇ ਵੀ ਜਲਦੀ ਪਹੁੰਚਣ ਦੀ ਕੋਸ਼ਿਸ਼ ਕਰੀਏ।
ਬਿਲਕੁਲ ਪਹੁੰਚੀਏ
ਜ਼ਰੂਰ ਆਵਾਂਗੇ ਜੀ।
ਭਾਜੀ। ਜਿਹੜਾ ਆਪਾਂ ਨਾ ਇਹ ਸਵਾਦ ਆ, ਜਿਹੜਾ ਘਰ ਦਾ ਸਵਾਦ ਤੁਸੀਂ ਦੇ ਰਹੇ ਹੋ, ਬਹੁਤ ਵੱਡੀ ਚੀਜ਼ ਆ।
ਸਪੋਂਸ ਬਿਲਕੁਲ ਜੀ, ਬਿਲਕੁਲ
ਬਿਲਕੁਲ। ਤੇ ਹੁਣ ਵਾਰੀ ਆ ਗਈ ਟੇਸਟਿੰਗ ਦੀ।
ਵਾਰੀ ਆ ਗਈ ਟੇਸਟਿੰਗ ਦੀ।
ਕੜੀ ਨਾ ਜਿੰਨੇ ਚਿਰ ਹਲਕੀ ਜਿਹੀ ਖਟਾਸ ਨਾ ਨਾ ਹੋਵੇ, ਕੜੀ 'ਚ ਕਿੱਕ ਨਾ ਨਾ ਹੋਵੇ, ਉਹਨੇ ਸਵਾਦ ਨਹੀਂ ਆਉਂਦਾ,
ਬਿਲਕੁਲ ਜੀ, ਬਿਲਕੁਲ।
ਸਵਾਦ ਨਹੀਂ ਆਉਂਦਾ, ਸਹੀ ਗੱਲ ਆ।
ਠੀਕ ਆ। ਅਸਲ ਸਵਾਦ ਹੀ ਉਦੋਂ ਆਉਂਦਾ ਜਦੋਂ ਕੜੀ ਦੇ ਵਿੱਚ ਹਲਕੀ ਜਿਹੀ ਖਟਾਸ ਆਉਂਦੀ ਨਾ, ਓਏ ਹੋਏ ਸਵਾਦ ਹੀ ਵੱਖਰਾ
ਹਲਕੀ ਜਿਹੀ ਖਟਾਸ ਆ ਜੀ, ਹਾਂਜੀ।
ਬਿਲਕੁਲ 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 ਬਿਲਕੁਲ।
ਹੁੰਦਾ, ਮਿੱਠੀ ਨਹੀਂ ਸਵਾਦ ਲੱਗਦੀ।
ਮਿੱਠੀ ਨਹੀਂ ਸਵਾਦ ਲੱਗਦੀ ਜੀ। ਹਾਂਜੀ
ਜਿਵੇਂ ਆਪਾਂ ਲੱਸੀ ਦੇ ਬਣਾਉਂਦੇ ਪਿੰਡਾਂ 'ਚ ਕਹਿੰਦੇ ਲੱਸੀ ਲਈ ਰੱਖ ਲਓ, ਲੱਸੀ ਨੂੰ ਰੱਖ ਲਓ
ਹਾਂ ਹਾਂਜੀ,
ਹਾਂ,
ਤੇ ਖੱਟੀ ਆ, ਇਹਨੂੰ ਬਣਾ ਲੈਂਦੇ ਆ ਕੜੀ।
ਖੱਟੀ ਆਵੇ, ਹਾਂਜੀ ਹਾਂ ਬਿਲਕੁਲ।
ਕੜੀ ਬਣਾਈਏ। ਤੇ ਹੁਣ ਵਾਰੀ ਆ ਗਈ ਨਿਊਟਰੀ ਦੀ।
ਹੂੰ
ਬਈ ਐਵੇਂ ਦੀ ਨਿਊਟਰੀ ਨਾ ਕਿਸੇ ਨਿਊਟਰੀ ਕੁਲਚੇ ਵਾਲੇ ਕੋਲ ਨਹੀਂ ਹੋਣੀ।
ਮੈਂ ਵੀ ਇਹੀ ਕਹਿਣਾ ਲੱਗਾ। ਵਧੀਆ ਵਧੀਆ, ਤੇ ਚੰਗਾ ਕੰਪੈਰੀਜ਼ਨ ਕੀਤਾ
ਕਿਉਂਕਿ ਮੇਨ ਗੱਲ ਇਹ ਹੈ ਨਾ ਬਈ ਲੋਕਾਂ ਦੇ ਕੋਲ ਸਮਾਨ ਬਹੁਤ ਨੇ, ਪਰ ਉਹਨਾਂ ਨੂੰ ਬਣਾਉਣ ਦਾ ਤਰੀਕਾ ਨਹੀਂ ਵਧੀਆ ਲੱਗਦਾ ਕਈ ਵੇਲੇ ਉਹਨਾਂ ਕੋਲ ਦਾ, ਪਰ ਇਹਦਾ ਜਿਹੜਾ ਫਲੇਵਰ ਹੈ ਨਾ, ਉਹ ਜ਼ਬਰਦਸਤ ਹੈ,
ਹਾਂਜੀ ਹਾਂਜੀ ਹਾਂਜੀ।
ਭਾਜੀ। ਕਹਿੰਦੇ ਕਿ ਜਿਹੜਾ ਇੱਕ ਟੇਸਟ ਔਰਤ ਦੇ ਹੱਥ ਵਿੱਚ ਆ, ਉਹ ਕਿਸੇ ਹੱਥ 'ਚ ਹੈ ਨਹੀਂ।
ਕਿਤੇ ਹੱਥ ਨਹੀਂ ਹੈਗਾ।
ਭਾਜੀ ਨੇ ਪਹਿਲਾਂ ਕਿਹਾ ਕਿ ਇੱਕ ਘਰ ਵਾਲੀ, ਇਹਨਾਂ ਦੀ ਘਰ ਵਾਲੀ ਬਣਾਉਂਦੀ ਆ ਉਹ ਖਾਣਾ, ਤੇ ਇਹ ਇੱਥੇ ਆ ਕੇ ਸਰਵ ਕਰਦੇ ਆ, ਤੇ ਬਾਕੀ ਥੋੜ੍ਹਾ ਬਹੁਤਾ ਭਾਂਡੇ ਭੁੰਡੇ ਮਾਂਜ ਦਿੰਦੇ ਆ।
ਬਿਲਕੁਲ ਸਰਵ ਕਰਦੇ ਆ, ਭਾਂਡੇ ਮਾਂਜਦੇ, ਸਹੀ ਗੱਲ ਹੈ। ਤੇ ਬਾਈ ਇੰਨੀ ਆਬਵੀਅਸਲੀ ਭਾਜੀ ਬਿਲਕੁਲ।
ਇਹੀ ਕਰ ਸਕਦੇ ਆ ਜੀ, ਇਹੀ ਕਰ ਸਕਦੇ ਆ ਜੀ, ਅਸੀਂ ਬਣਾ ਤਾਂ ਸਕਦੇ ਨਹੀਂ। ਮੈਂ ਤਾਂ ਕਹਿਣਾ
ਬਾਈ ਹੁਣ ਐਡਰੈਸ ਬੋਲ ਦਿਓ ਪਹਿਲਾਂ ਤਾਂ, ਕਿੱਥੇ ਆਪਾਂ?
ਆਪਣਾ ਐਡਰੈਸ ਹੈ ਜੀ ਜੈਨ ਮੰਦਰ, ਨੀਅਰ ਜੈਨ ਮੰਦਰ ਹੈ ਜੀ, ਦੁੱਗਰੀ ਰੋਡ, ਧਾਂਦਾ ਰੋਡ ਤੇ ਜੈਨ ਮੰਦਰਾਂ ਦੀ। ਜੈਨ ਮੰਦਰ ਤੋਂ ਟਰਨ ਕਰਦੇ ਆ ਜੀ ਆਪਾਂ ਜਦੋਂ, ਨਾਲ ਹੀ ਆ ਜੀ।
ਅੱਛਾ ਜੀ, ਜੈਨ ਮੰਦਰ ਟਰਨ ਕਰਦੇ ਹੀ
ਹਾਂਜੀ ਹਾਂਜੀ, ਜਦੋਂ ਆਪਾਂ ਬੱਸ ਸਟੈਂਡ ਨੂੰ ਜਾਈਦਾ, ਹਾਂ ਨਹਿਰ ਤੋਂ ਪਹਿਲਾਂ ਹੀ ਟਰਨ।
ਬੱਸ ਸਟੈਂਡ ਨੂੰ ਜਾਈਦਾ, ਠੀਕ ਆ। ਦੁੱਗਰੀ ਧਾਂਦਰਾ ਰੋਡ, ਜੈਨ ਮੰਦਰ ਦੇ ਕੋਲ,
ਹਾਂਜੀ, ਨੀਅਰ ਜੈਨ ਮੰਦਰ, ਨੀਅਰ ਜੈਨ ਮੰਦਰ, ਹਾਂਜੀ
ਗੁਰੂ ਜੀ ਕੈਟਰਿੰਗ,
ਤੇ ਗੁਰੂ ਜੀ ਕੈਟਰਿੰਗ
ਹਾਂਜੀ।
ਕਿਆ ਬਾਤ,
ਸਰਵਿਸ, ਜਿਹਦੇ ਵਿੱਚ ਫੁੱਲ ਸ਼ਾਕਾਹਾਰੀ ਭੋਜਨ।
ਖਵਾਉਂਦੇ ਨੇ। ਤੇ ਬਾਕੀ ਗੱਲ ਮੇਨ ਆ ਵੀ ਇਹਨਾਂ ਦੇ ਵਾਈਫ ਤੇ ਭੈਣ ਜੀ ਸਾਡੇ ਬਹੁਤ ਸੋਹਣਾ ਖਾਣਾ ਬਣਾਉਂਦੇ ਨੇ। ਖਾਣਾ ਟੇਸਟ ਕਰਨ ਦਾ ਤਾਂ ਵਾਕਿਆ ਇੱਕ ਵਾਰੀ ਬਣਦਾ ਬਾਈ। ਤੇ ਜਿਹੜੇ ਹੋਰ ਸਾਡੇ ਭਰਾ ਜਿਹੜੇ ਨਾਨ ਵੈਜ ਨੂੰ ਪ੍ਰਮੋਟ ਨਹੀਂ ਕਰਦੇ ਸੀ, ਉਹਨਾਂ ਦੀ ਹੁਣ ਵਾਰੀ ਆ ਗਈ ਵੀ ਹੁਣ ਦੇਖਦੇ ਆ ਕਿੰਨੇ ਕੁ ਭਰਾ ਸਾਡੇ ਪੰਜਾਬੀ ਇੱਥੇ ਆਉਂਦੇ ਨੇ।
ਹਾਂ ਬਿਲਕੁਲ, ਵੈਜ ਨੂੰ, ਹਾਂ ਵੈਜ ਨੂੰ ਕਿੰਨਾ ਕੁ ਪ੍ਰਮੋਟ ਕਰਦੇ ਹੋ ਤੁਸੀਂ?
ਤੇ ਬਾਈ ਆਓ ਹੁਣ ਪੰਜਾਬੀ ਭਰਾ ਦੀ ਆਪਾਂ ਸਪੋਰਟ ਕਰੀਏ। ਤੇ ਜਿਹੜਾ ਭਰਾ ਨੇ ਇੱਕ ਸੁਪਨਾ ਲਿਆ ਨਾ ਵੀ ਆਪਣਾ ਕੰਮ ਛੱਡ ਕੇ ਆਪਣਾ ਚੰਗਾ ਰੁਜ਼ਗਾਰ ਕਰਨ ਲਈ, ਹੁਣ ਉਹਦੇ ਪਾਸੇ ਨੂੰ ਆ ਜਾਈਏ। ਤੇ ਹੁਣ ਤੁਸੀਂ ਕਰਨਾ ਕੀ ਹੈ, ਵੀਡੀਓ ਸ਼ੇਅਰ ਕਰੋ, ਚੈਨਲ ਸਬਸਕ੍ਰਾਈਬ ਕਰ ਲਿਓ, ਤੇ ਜਦ ਤੱਕ ਅਸੀਂ ਆਪਣਾ ਖਾਣਾ ਫਿਨਿਸ਼ ਕਰ ਲਈਏ।